Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ, ਜਿੱਥੇ ਗੱਲ ਕਰਾਂਗੇ ਭਗਵੰਤ ਮਾਨ ਨੂੰ ਸੁਖਪਾਲ ਖਹਿਰਾ ਦੀ ਨੂੰਹ ਨੇ ਇੱਕ ਅਜਿਹੀ ਗੱਲ ਕਹੀ ਜਿਸ ਤੋਂ ਬਾਅਦ ਸਾਰੇ ਹੀ ਹੈਰਾਨ ਹੋ ਗਏ ਨੇ। ਲਗਾਤਾਰ ਜੇ ਗੱਲ ਕਰੀਏ ਤਾਂ ਹੁਣ ਮਹਿਲਾਵਾਂ ਨੇ ਜਿਹੜਾ ਮੋਰਚਾ ਸੰਭਾਲਿਆ ਹੈ, ਸੋ ਹਰ ਇੱਕ ਕੈਂਡੀਡੇਟ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਆਪੋ ਆਪਣੇ ਪਰਿਵਾਰ ਦੇ ਲਈ ਜਿਹੜੇ ਨੇ ਪ੍ਰਚਾਰ ਕਰ ਰਹੇ ਨੇ, ਆਪੋ ਆਪਣੇ ਕੈਂਡੀਡੇਟ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਦੇਖੇ ਗਏ ਨੇ। ਇਸੇ ਦੌਰਾਨ ਜੇ ਦੇਖੀਏ ਤਾਂ ਸੰਗਰੂਰ ਦੇ ਵਿੱਚ Sukhpal singh khaira ਦੀ ਨੂੰਹ ਵਰੀਤ ਕੌਰ ਤੇ ਉਹਨਾਂ ਦੀ ਪਤਨੀ ਉਹ Sukhpal singh khaira ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਦੇਖੇ ਗਏ ਨੇ, ਜਿਨ੍ਹਾਂ ਨੇ ਲਗਾਤਾਰ ਪ੍ਰਚਾਰ ਕੀਤਾ ਤੇ ਭਗਵੰਤ ਸਿੰਘ ਮਾਨ ਦੀਆਂ ਉਹਨਾਂ ਗੱਲਾਂ ਤੇ ਸਾਰਿਆਂ ਨੂੰ ਜਾਣੂ ਕਰਵਾਇਆ ਜਿਨ੍ਹਾਂ ਤੋਂ ਕੋਈ ਜਾਣੂ ਨਹੀਂ ਹੈ। ਲੋਕ ਸਭਾ ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਦੀ ਸੀਟ ਤੇ ਚੋਣ ਲੜ ਰਹੇ ਸਰਦਾਰ Sukhpal singh khaira ਜਿੱਥੇ ਲੋਕ ਸਭਾ ਹਲਕੇ ਦੇ ਵੋਟਰਾਂ ਦੇ ਵਿੱਚ ਲਗਾਤਾਰ ਵਿਚਰ ਰਹੇ ਨੇ, ਉੱਥੇ ਹੁਣ ਉਹਨਾਂ ਦਾ ਸਮੁੱਚਾ ਪਰਿਵਾਰ ਹਲਕੇ ਦੇ ਵਿੱਚ ਵੋਟਰਾਂ ਨੂੰ ਅਪੀਲ ਕਰ ਰਿਹਾ ਹੈ, ਜਿਸ ਦੇ ਚੱਲਦਿਆਂ ਅੱਜ Sukhpal singh khaira ਦੇ ਸੁਪੁੱਤਰ ਐਡਵੋਕੇਟ ਮਹਿਤਾਬ ਸਿੰਘ ਖਹਿਰਾ ਦੀ ਪਤਨੀ ਵਰੀਤ ਕੌਰ ਖਹਿਰਾ ਨੇ ਆਪਣੇ ਪਿਤਾ ਸਹੁਰੇ ਦੇ ਲਈ Sukhpal singh khaira ਦੇ ਹੱਕ ਦੇ ਵਿੱਚ ਪਿੰਡ ਕੈਰੋ, ਬਖਤਗੜ੍ਹ, ਨਾਈਵਾਲਾ, ਮੱਲੀਆਂ, ਨਰੈਣਗੜ੍ਹ, ਸੋਹੀਆਂ ਆਦਿ ਪਿੰਡਾਂ ਦਾ ਤੂਫਾਨੀ ਦੌਰਾ ਕਰਦਿਆਂ ਭਰਵੀਆਂ ਮੀਟਿੰਗਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਵਰੀਤ ਕੌਰ ਖਹਿਰਾ ਨੇ ਕਿਹਾ ਹੈ, ਹੁਣ ਸਮਾਂ ਆ ਗਿਆ ਹੈ ਕਿ ਚੁਟਕਲਿਆਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਸੂਬੇ ਦੇ ਹੱਕਾਂ ਲਈ ਕੁਝ ਸੋਚਿਆ ਜਾਵੇ। ਜੇਕਰ ਅਸੀਂ ਹੁਣ ਵੀ ਨਾ ਸੰਭਲੇ ਤਾਂ ਸਾਡੀ ਜਵਾਨੀ ਕਿਸਾਨੀ ਤੋਂ ਇਲਾਵਾ ਵਪਾਰੀ ਵਰਗ ਦਾ ਹਾਲ ਹੋਰ ਵਧੇਰੇ ਮਾੜਾ ਹੋ ਜਾਵੇਗਾ, ਜੋ ਪੰਜਾਬ ਦੀ ਬਿਹਤਰੀ ਲਈ ਸਹੀ ਨਹੀਂ ਹੈ। ਵਰੀਤ ਕੌਰ ਖਹਿਰਾ ਨੇ ਕਿਹਾ ਹੈ ਕਿ ਉਹਨਾਂ ਦੇ ਪਿਤਾ ਸਰਦਾਰ Sukhpal singh khaira ਨੂੰ ਪੰਜਾਬ ਦੇ ਲੋਕ ਭਲੀ ਭਾਂਤ ਜਾਣੂ ਨੇ, ਜਿਨ੍ਹਾਂ ਨੇ ਕਦੇ ਵੀ ਆਪਣੇ ਨਿੱਜੀ ਮੁਫਾਦਾਂ ਲਈ ਆਪਣੇ ਜ਼ਮੀਰ ਮਾਰੀ ਹੋਵੇ। ਇਸ ਲਈ ਇਸ ਵਾਰ ਸਰਦਾਰ Sukhpal singh khaira ਸਮੇਤ ਕਾਂਗਰਸ ਦੇ ਹੱਥ ਮਜ਼ਬੂਤ ਕਰਕੇ ਅਸੀਂ ਆਪਣੇ ਸੋਹਣੇ ਪੰਜਾਬ ਦੇ ਵਿਕਾਸ ਦੇ ਵਿੱਚ ਯੋਗਦਾਨ ਪਾ ਦਈਏ। ਇਸ ਮੌਕੇ ਸਮੁੱਚੀਆਂ ਮੀਟਿੰਗਾਂ ਦੇ ਵਿੱਚ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਮੌਜੂਦ ਰਹੇ ਤੇ ਹੋਰ ਵੀ ਕੁਝ ਪਤਵੰਤੇ ਸੱਜਣ ਜਿਹੜੇ ਨੇ ਮੌਜੂਦ ਦੇਖੇ ਗਏ ਨੇ। ਵਰੀਤ ਕੌਰ ਖਹਿਰਾ ਦੀ ਜਿਹੜੀ ਮੌਜੂਦਗੀ ਨੇ Sukhpal singh khaira ਦੇ ਜਿਹੜੇ ਹੋਰ ਇਰਾਦੇ ਸੀ ਉਹਨਾਂ ਨੂੰ ਹੋਰ ਪਰਪੱਕਤਾ ਦਿੱਤੀ ਹੈ ਤੇ ਲੋਕਾਂ ਦੇ ਵਿੱਚ ਪ੍ਰਚਾਰ ਕਰਨ ਦਾ ਤਰੀਕਾ ਵਰੀਤ ਕੌਰ ਦਾ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਭਾ ਰਿਹਾ ਹੈ। ਵਰੀਤ ਕੌਰ ਦਾ ਇਹ ਤਰੀਕਾ ਜਿਹੜਾ ਹੈ ਸਾਰਿਆਂ ਨੂੰ ਬਹੁਤ ਚੰਗਾ ਲੱਗ ਰਿਹਾ ਹੈ ਤੇ Sukhpal singh khaira ਦੀ ਨੂੰਹ ਨੇ ਦੱਸਿਆ ਕਿ ਕਿਸ ਤਰ੍ਹਾਂ ਪੰਜਾਬ ਸਰਕਾਰ ਦਾ ਜੋ ਹੈਲੀਕਾਪਟਰ ਹੈ ਭਗਵੰਤ ਸਿੰਘ ਮਾਨ ਉਸ ਦੀ ਦੁਰਵਰਤੋਂ ਕਰ ਰਹੇ ਨੇ। ਅਰਵਿੰਦ ਕੇਜਰੀਵਾਲ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਜਾਣ ਦੇ ਲਈ ਉਹ ਹੈਲੀਕਾਪਟਰ ਵਰਤਿਆ ਜਾ ਰਿਹਾ ਹੈ, ਉਸ ਹੈਲੀਕਾਪਟਰ ਦੀ ਦੁਰਵਰਤੋਂ ਜਿਹੜੀ ਹੈ ਕੀਤੀ ਜਾ ਰਹੀ ਹੈ।
ਤੇ ਇਹ ਵੀ ਕਿਹਾ ਕਿ ਆਖਰ ਭਗਵੰਤ ਸਿੰਘ ਮਾਨ ਜੋ ਗੱਲਾਂ ਕਰਦੇ ਸੀ, ਉਹਨਾਂ ਤੇ ਪੂਰੇ ਨਹੀਂ ਉਤਰੇ ਨੇ। ਉਹ ਤਾਂ ਹੁਣ ਚੰਡੀਗੜ੍ਹ ਦੇ ਵਿੱਚੋਂ ਨਿਕਲਦੇ ਵੀ ਨਹੀਂ ਨੇ, ਉਹ ਤਾਂ ਹੁਣ ਚੰਡੀਗੜ੍ਹ ਦੇ ਵਿੱਚ ਹੀ ਬੈਠ ਚੁੱਕੇ ਨੇ। ਉਹਨਾਂ ਨੇ ਕਿਹਾ ਸੀ ਕਿ ਸੰਗਰੂਰ ਤੋਂ ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ, ਸੰਗਰੂਰ ਤੋਂ ਅਸੀਂ ਕਦੇ ਵੀ ਜਿਹੜਾ ਹੈ ਆਪਣਾ ਜਿਹੜਾ ਅਸਤੀਫਾ ਹੈ ਨਹੀਂ ਦੇਵਾਂਗੇ, ਪਰ ਇਹਨਾਂ ਲੋਕਾਂ ਨੇ ਸੰਗਰੂਰ ਨੂੰ ਵਿਸਾਰ ਦਿੱਤਾ ਹੈ। ਸੰਗਰੂਰ ਦੇ ਲਈ ਇੱਕ ਵੀ ਪ੍ਰੋਜੈਕਟ ਜਿਹੜਾ ਹੈ ਨਹੀਂ ਲਿਆਂਦਾ ਏ। ਇਸ ਕਰਕੇ ਹੁਣ ਸ਼ਾਇਦ ਲੋਕ ਇਹਨਾਂ ਤੋਂ ਅੱਕ ਚੁੱਕੇ ਨੇ। ਲੋਕ ਹੁਣ ਨਵਾਂ ਪੰਜਾਬ ਸਿਰਜਣ ਦੀ ਤਿਆਰੀ ਦੇ ਵਿੱਚ ਨੇ। ਲੋਕ ਹੁਣ ਨਵੇਂ ਸਿਰੇ ਤੇ ਸਭ ਕੁਝ ਕਰਦੇ ਜਾ ਰਹੇ ਨੇ। ਲੋਕ ਹਰ ਪਾਸੇ ਜਿਹੜਾ ਸੁਖਪਾਲ ਸਿੰਘ ਖਹਿਰਾ ਦੀ ਜਿੱਤ ਦੇ ਲਈ ਅੜੇ ਹੋਏ ਨੇ ਤੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਮੇਰੇ ਪਿਤਾ ਸਹੁਰੇ ਸੁਖਪਾਲ ਸਿੰਘ ਖਹਿਰਾ ਜੀ ਦਾ ਸਾਥ ਦੇਣਗੇ। ਵਰੀਤ ਕੌਰ ਖਹਿਰਾ ਨੇ ਇਹ ਸਭ ਕੁਝ ਜਿਹੜਾ ਹੈ ਦਾਅਵਾ ਕਰ ਦਿੱਤਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।